ਪਿਆਰੇ ਦੋਸਤ ਸਾਥੀਓ, ਅੱਜ ਆਪਾਂ ਇਹਨਾਂ sheep ਦੀ, ਜੋ ਭੇਡ ਹੈ, ਇਹਨਾਂ ਦੀ deworming ਕਰਨੀ ਹੈ। deworming ਹੈ ਜਿਹੜੀ, ਇਹ ਹਰ 3 ਮਹੀਨੇ ਬਾਅਦ ਕਰਨੀ ਜ਼ਰੂਰੀ ਹੈ ਔਰ ਇੱਕ ਜਿਹੜੀ ਦਵਾਈ ਹੈ ਉਹਦੇ ਨਾਲ ਨਹੀਂ ਕਰਨੀ ਚਾਹੀਦੀ, ਹਰ 3 ਮਹੀਨੇ ਬਾਅਦ ਦਵਾਈ ਬਦਲ ਕੇ ਕਰਨੀ ਚਾਹੀਦੀ ਹੈ। ਪਹਿਲਾਂ ਆਪਾਂ deworming ਹੈ ਜਿਹੜੀ ਉਹ nilzon, NILZAN, nilzon ਜਿਹਦੇ ਸਪੈਲਿੰਗ ਪੈਂਦੇ ਆ, ਬਿਰਵੈਕ ਕੰਪਨੀ ਦੀ ਆਉਂਦੀ ਹੈ, ਇਹਦੇ ਨਾਲ ਕੀਤੀ ਸੀ। ਤੇ ਹੁਣ ਆਪਾਂ ਜਿਹੜੀ deworming ਹੈ ਉਹ jaclog, ZYCLOZ, jaclog, ਇਸ ਦਵਾਈ ਨਾਲ ਕਰਨੀ ਹੈ। ਇਹਦੀ ਜਿਹੜੀ ਡੋਜ਼ ਹੈ 10 ਕਿਲੋ ਬੋਡੀ weight ਤੇ 1 ml ਹੈ। ਇਹਦੀ ਜਿਹੜੀ ਡੋਜ਼ ਹੁੰਦੀ ਹੈ nilzon ਦੀ, ਇਹ 3 ਕਿਲੋ ਬੋਡੀ weight ਤੇ 1 ml ਹੁੰਦੀ ਹੈ। ਸੋ ਅੱਜ ਆਪਾਂ ਜਿਹੜਾ jaclog ਹੈ, ਇਹਦੇ ਨਾਲ ਸਾਰੇ ਪਸ਼ੂਆਂ ਦੀ, ਜੋ ਇਹ ਭੇਡਾਂ ਨੇ, ਇਹਨਾਂ ਦੀ deworming ਕਰਨੀ ਹੈ। ਸੋ ਭੇਡ ਬੱਕਰੀ ਵਾਸਤੇ ਇਹ ਬੜੀ ਵਧੀਆ, deworming ਵਾਸਤੇ jaclog ਚੰਗਾ ਰਿਜ਼ਲਟ ਹੈ। ਸੋ ਅੱਜ ਆਪਾਂ ਤੁਹਾਨੂੰ deworming ਹੈ ਜਿਹੜੀ ਉਹ ਕਰਕੇ ਇਹਦੇ ਨਾਲ ਦਿਖਾਉਂਦੇ ਹਾਂ। ਜਿਵੇਂ ਹੁਣ ਆਪਾਂ ਇਸ ਭੇਡ ਦੀ ਸਾਥੀਓ deworming ਕਰ ਰਹੇ ਹਾਂ, 1 ml 10 kilo body weight ਦੀ। ਅਸੀਂ 50 ਕਿਲੋ ਇਹਨੂੰ ਔਸਤ weight ਮੰਨਿਆ, ਠੀਕ ਹੈ। 50 ਕਿਲੋ ਤੇ 5 ml ਆਪਾਂ ਇਹਨੂੰ ਦੇਵਾਂਗੇ ਔਰ ਇਹ ਪ੍ਰੈਗਨੈਂਸੀ ਹੈ ਜੋ ਇਹ ਸੇਫ ਹੈ। ਸੋ ਆਪਾਂ 10 ਕਿਲੋ ਬੋਡੀ weight ਦੇ ਹਿਸਾਬ ਨਾਲ 5 ml ਇਹਨੂੰ ਦੇ ਰਹੇ ਹਾਂ। ਦੇਣ ਦਾ ਤਰੀਕਾ ਕੀ ਹੈ? ਇਸ ਤਰ੍ਹਾਂ ਤੁਸੀਂ ਮੂੰਹ ਦੇ ਵਿੱਚ ਉਂਗਲ ਪਾ ਲਓ, ਇਹਦੇ ਜਿਹੜੇ ਮੂਹਰੇ ਦੰਦ ਹੈ ਉਹ ਅੱਗੇ ਹੈ, ਜਾੜਾਂ ਪਿੱਛੇ ਹੈ, ਇੱਥੇ ਕੋਈ ਚੱਕਰ ਨਹੀਂ, ਤੁਹਾਡੀ ਉਂਗਲ ਨੂੰ ਸੇਫ ਹੈ। ਔਰ ਇਸ ਤਰ੍ਹਾਂ ਜਿਹੜੀ ਐਦਾਂ ਨਹੀਂ ਕਰਨਾ, ਮਤਲਬ ਇਦਾਂ ਤਾਂ ਇਹ ਆ ਜਿਹੜਾ ਫੂਡ ਪਾਈਪ ਆਪਣਾ ਸਾਹ ਵਾਲੀ ਨਾਲੀ 'ਚ ਜਾ ਸਕਦਾ, ਫੂਡ ਪਾਈਪ ਦੀ ਜਗ੍ਹਾ। ਇਹਨੂੰ ਇੱਥੇ ਰੱਖਣਾ ਇਦਾਂ, ਤਾਂ ਕਿ ਪਰਲੇ ਬੁੱਲ ਨਾਲ ਜਾ ਕੇ ਇਹ ਟਕਰਾਵੇ। ਹੌਲੀ ਹੌਲੀ ਸਲੋ ਸਲੋ ਇਹਨੂੰ ਪੁਸ਼ ਕਰਨਾ ਤਾਂ ਕਿ ਆਰਾਮ ਨਾਲ ਪਸ਼ੂ, ਜੀਭ ਨਹੀਂ ਦੱਬਣੀ, ਬਿਨਾਂ ਜੀਭ ਦੱਬੇ ਆਰਾਮ ਨਾਲ ਤੁਸੀਂ ਇਦਾਂ ਦੇ ਦਿਓ, ਕੋਈ ਚੱਕਰ ਨਹੀਂ ਹੈ, ਠੀਕ ਹੈ। ਇਹ ਸਹੀ ਤਰੀਕਾ ਹੈ ਜਿਹੜਾ ਹੈਗਾ ਦਵਾਈ ਦੇਣ ਦਾ। ਸੋ ਸਾਡਾ Punjab sheep farm channel ਹੈ, ਉਸ ਨੂੰ ਪਲੀਜ਼ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। Thanks.